ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ ਜੀ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਜਿਹੜੇ ਘਰ ਚੋਂ ਦੋਸਤੋ ਵੀਡੀਓ ਅੱਜ ਤੁਹਾਨੂੰ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਵਿਕਰੀ ਵਾਸਤੇ ਬਾਈ ਕੋਲੇ ਦੋਸਤੋ ਕੱਟੀਆਂ ਝੋਟੀਆਂ ਆਉਂਦੀਆਂ। ਅੱਜ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਦੋਸਤੋ, ਬਹੁਤ ਕਮਾਲ ਦੀਆਂ ਸਾਰੀਆਂ ਹੀ, ਠੀਕ ਹੈ ਜੀ। ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜਾਣੀ ਆ, ਕਿਉਂਕਿ ਤੁਹਾਨੂੰ ਵੈਰਾਈਟੀ ਇੱਥੇ ਆਪਾਂ ਸਾਰੀਆਂ ਹੀ ਦਿਖਾ ਦੇਣੀ ਹੈ, ਜਿਹਦੇ ਵਿੱਚ ਟੇਢਾ ਕੱਟ ਤੇ ਚਿੱਟਾ ਫੇਸ, ਸਿੱਧਾ ਪਟਾ, ਬੂਰੀ, ਤੇ ਇੱਕ ਇੱਧਰਲੇ ਪਾਸੇ ਦੋਸਤੋ ਛੋਟੀ ਕੱਟੀ ਖੜੀ ਹੈ ਟੇਢੇ ਕੱਟ ਵਾਲੀ, ਇਹ ਵੀ ਬਹੁਤ ਕਮਾਲ ਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰ ਲੈਣੀ ਹੈ, ਠੀਕ ਹੈ ਜੀ। ਤੇ ਬਾਕੀ ਮੈਨੂੰ ਲੱਗਦਾ ਨਹੀਂਗਾ ਵੀ ਤੁਹਾਨੂੰ ਇਹ ਕੱਟੀਆਂ ਛੱਡਣ ਦਾ ਮਨ ਕਰੂਗਾ, ਠੀਕ ਹੈ। ਜਿਹੜੇ ਵੀਰ ਭਰਾ ਨੇ ਵੇਖ ਲਈਆਂ, ਜਿਨ੍ਹਾਂ ਨੂੰ ਸ਼ੌਂਕ ਆ, ਤੇ ਉਹਨਾਂ ਨੂੰ ਤਾਂ ਵੀਰੇ ਪਹਿਲੇ ਦੂਜੇ ਫੋਨ ਤੇ ਇਹਨਾਂ ਨੂੰ ਦੋਸਤੋ ਚੱਕ ਲੈਣਾ, ਠੀਕ ਹੈ। ਤੇ ਬਾਕੀ ਆਜੋ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਅਮਰਜੀਤ, ਕੀ ਹਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ ਬਾਈ, ਬਹੁਤ ਵਧੀਆ ਚੱਲੀ ਜਾਂਦਾ ਬਾਈ।
ਮਾਲ ਡੰਗਰ ਸਹੀ ਆ? ਠੀਕ ਹੈ। ਅੱਛਾ, ਅੱਜ ਤਾਂ ਮੇਲਾ ਹੀ ਲਾ ਰੱਖਿਆ ਹੈ।
ਹਾਂ ਹਾਂ, ਆਪਣਾ ਭਰਾ ਵੀ ਕੰਮ ਕਰਦਾ ਨਾ ਆਪਣਾ ਵੱਡਾ।
ਅੱਛਾ, ਇਹ ਉਹਦਾ ਮਾਲ ਆ?
ਹਾਂ, ਇਹ ਸਾਰਾ ਉਹਦਾ ਮਾਲ ਹੀ ਆ ਬਾਈ।
ਠੀਕ ਹੈ।
ਹਾਂ ਬਾਈ,
ਅੱਛਾ ਜੀ, ਜਿਹਦੇ ਵਿੱਚ ਪੰਜ ਛੇ ਨਾਗ ਹੈਗੇ ਹਨਾ,
ਹਾਂ ਬਾਈ, ਸਾਰੀ ਵੈਰਾਈਟੀ ਅੱਜ ਆਪਣੇ ਕੋਲੇ, ਸਾਰੀਆਂ ਕੱਟੀਆਂ ਬਾਈ, ਸਾਰੀਆਂ ਟੌਪ ਕਲਾਸ ਕੱਟੀਆਂ ਅੱਜ।
ਕਟੀਆਂ ਹੀ ਆ ਸਾਰੀਆਂ ਟੋਟਲ? ਠੀਕ ਹੈ, ਇੱਕ ਤੋਂ ਇੱਕ ਚੜ੍ਹ ਕੇ ਹੈ ਕੱਟੀ, ਕੋਈ ਘਾਟ ਵਾਲੀ ਹੈ ਨਹੀਂ ਇਹਨਾਂ 'ਚ, ਠੀਕ ਹੈ।
ਹਾਂ ਹਾਂ ਬਾਈ, ਹਾਂ ਬਾਈ, ਹਾਂ ਬਾਈ,
ਅੱਛਾ, ਇੱਧਰੋਂ ਆ ਜਾ, ਬਾਹਰ ਆ ਜਾ ਮਾੜਾ ਜਿਹਾ, ਇੱਥੋਂ ਸ਼ੁਰੂ ਕਰੇ ਦੇ, ਇੱਥੋਂ ਲੱਗੀ ਹੈ।
ਹਾਂਜੀ ਬਾਈ।
ਕਿੰਨੇ ਟਾਈਮ ਦੀ ਹੈ ਇਹ?
ਇਹ ਬਈ ਹੈਗੀ ਆ ਕੋਈ ਸਾਲ ਕੁ ਦੀ।
ਸਾਲ ਦੀ, ਠੀਕ ਹੈ।
ਹਾਂ ਬਾਈ।
ਫੇਸ ਦੋਸਤੋ ਵਾਈਟ ਬਿਲਕੁਲ, ਠੀਕ ਹੈ ਜੀ।
ਬਾਈ ਅੱਖਾਂ ਵੇਖ ਬਾਈ।
ਅੱਖਾਂ ਦੋਵੇਂ ਨੀਲੀਆਂ, ਖੋਲ ਲੈ ਇਹਨੂੰ, ਗੇੜਾ ਕਢਾ ਦੇ। ਬਹੁਤਾ ਟਾਈਮ ਨਹੀਂ ਲਾਉਣਾ ਆਪਾਂ, ਕਿਉਂਕਿ ਪਸ਼ੂ ਤੁਹਾਨੂੰ ਸਾਰੇ ਤੋਰ ਫੇਰ ਕੇ ਦਿਖਾਉਣੇ ਆ, ਟਾਈਮ ਹਰੇਕ ਕੋਲ ਹੀ ਥੋੜਾ, ਠੀਕ ਹੈ ਦੋਸਤੋ।
ਹਾਂ ਬਈ, ਪਸ਼ੂ ਜ਼ਿਆਦਾ ਫਿਰ ਵੀਡੀਓ ਲੰਮੀ ਹੋ ਜੂਗੀ।
ਇੱਕ ਸਾਲ ਉਮਰ, ਠੀਕ ਹੈ ਜੀ। ਤੇ ਬਾਕੀ ਅੱਛਾ
ਕੱਟੀਆਂ ਸਾਰੀਆਂ ਸੀਲ ਆ ਬਾਈ ਅਮਰਜੀਤ, ਲੈ ਪੂਰੀਆਂ ਸੀਲ, ਠੰਡੀਆਂ ਸੀਲ ਕੱਟੀਆਂ ਬਾਈ।
ਠੀਕ ਹੈ, ਸੀਲ ਸਾਊ ਚੰਗੀ ਹੈ, ਠੀਕ ਹੈ ਜੀ।
ਹਾਂ, ਥਾਂ ਤੁਹਾਨੂੰ ਵੇਖ ਲਾ ਲੈ।
ਚਾਰੇ ਥਣ ਗੁਲਾਬੀ ਤੇ ਫੇਸ ਫੂਸ ਸੋਹਣਾ ਤੇ ਅੱਛਾ ਠੀਕ ਹੈ, ਸਿੰਗ ਸੁੰਗ ਸੋਹਣੇ ਆ, ਇੱਕ ਸਾਲ ਉਮਰ।
ਹਾਂ, ਧੁੰਨ ਦੇ ਨਿਸ਼ਾਨ ਆ ਬਾਈ। ਹਾਂ ਬਾਈ, ਬਹੁਤ ਸੋਹਣਾ
ਅੱਛਾ, ਰੇਟ ਇਹਨਾਂ ਇਹਦਾ ਕੀ ਹੋਊਗਾ?
ਬਾਈ। ਰੇਟ ਸਾਰੀਆਂ ਕੱਟੀਆਂ ਦੇ ਬਾਈ ਆਪਣਾ ਗਿਆ ਬਾਹਰ ਫੋਨ ਤੇ ਹੋਊਗਾ। ਹਾਂ ਹਾਂ ਹਾਂ, ਕਿਉਂਕਿ ਤੇਰੇ ਕੋਲੇ ਵੀ ਸਮਾਂ ਓਨਾ ਕੁ ਹੁੰਦਾ ਹਨਾ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲ ਆਏ ਤਾਂ ਵੀਡੀਓ ਮੈਂ ਬਣਵਾ ਲੈਣਾ।
ਅੱਛਾ, ਸਾਰੀਆਂ ਦੇ ਫੋਨ ਦੇ ਤੱਕ ਕੀਤੇ ਜਾਊਗਾ। ਹਾਂ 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 ਠੀਕ ਹੈ, ਉਹ ਜਾਇਜ਼ ਜਾਇਜ਼ ਹੀ ਹੋਊਗਾ,
ਬਾਈ ਰੇਟ ਪਹਿਲੇ ਦਿਨ ਹੀ ਜਾਇਜ਼ ਹੁੰਦੇ ਉਹਦੇ ਬਾਈ।
ਠੀਕ ਆ ਦੋਸਤੋ।
ਹਾਂ ਬਾਈ,
ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਚਿੱਟੇ ਮੂੰਹ ਵਾਲੀ, ਨੰਬਰ ਵਾਈਜ਼ ਤੁਸੀਂ ਯਾਦ ਰੱਖਣਾ, ਠੀਕ ਹੈ।
ਹਾਂਜੀ
ਦੂਜੇ ਨੰਬਰ ਤੇ ਆ ਕੇ ਆ ਗਿਆ ਟੇਢੇ ਕੱਟ ਵਾਲੀ, ਖੋਲ ਲਿਆ।
ਬਾਈ, ਆ ਜਮਾਂ ਹੀ ਨਗੀਨਾ ਦੇਖ ਬਾਈ ਅਮਰਜੀਤ, ਕੱਟ ਦੀ ਕੁਆਲਿਟੀ ਦੇਖ ਬਾਈ,
ਠੀਕ ਆ ਦੋਸਤੋ, ਖੜਨੀ ਖੁੜਨੀ ਕਰਮਾਂ ਵਾਲੀ ਦੀ ਬਹੁਤ ਆ, ਠੀਕ ਹੈ।
ਜਿਵੇਂ ਫੱਟਾ ਲੈ ਕੇ ਨੀ ਮਾਰਿਆ ਨਾ ਹੀ ਰੱਖ ਕੇ, ਦੇਖ ਕੱਟ ਮਾਰ, ਬਹੁਤ ਸੋਹਣਾ ਬਾਈ।
ਹਾਂ, ਪੂਰਾ ਪੂਰਾ ਹੈ ਨਾ, ਠੀਕ ਹੈ। ਤੇ ਅੱਖਾਂ ਦੋਵੇਂ ਨੀਲੀਆਂ, ਖੋਲਿਆ ਖੋਲਿਆ। ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਇਹ ਹੋਊਗੀ ਬਾਈ ਚੌਦਾਂ ਪੰਦਰਾਂ ਮਹੀਨਿਆਂ ਦੀ।
ਸਵਾ ਕੁ ਸਾਲ ਦੀ ਮੰਨ ਲਈ ਹੈ ਨਾ, ਠੀਕ ਹੈ।
ਬਸ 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 ਬਾਈ,
ਤੇ ਦੋਸਤੋ ਕੱਟ ਕੁੱਟ ਕਰਮ ਵਾਲੀ ਤੇ ਬੜਾ ਕਮਾਲ ਦਾ, ਠੀਕ ਹੈ।
ਨੁਕਰੀ ਘੋੜੀ ਵਰਗੀ ਆ ਬਾਈ, ਨੁਕਰੀ ਘੋੜੀ ਵਰਗੀ ਵੀ।
ਤੇ ਬਾਕੀ ਤੋਰ ਤੂਰ ਵੀ ਤੁਹਾਨੂੰ ਪਸੰਦ ਆਊਗੀ, ਖੜਨੀ ਤਾਂ ਕਰਮ ਵਾਲੀ ਦੀ ਬਹੁਤ ਸੋਹਣੀ ਹੈ ਇਹਦੀ, ਠੀਕ ਹੈ।
ਝੋਲੀ ਦੇਖ ਬਾਈ, ਇਹ ਵੀ ਝੋਲੀ ਬਹੁਤ ਚੰਗੀ ਲੱਗੀ ਆ।
ਲੈ ਚੱਲ ਉੱਥੇ ਦੇਖਦੇ ਹਾਂ ਆਪਾਂ। ਸਿੰਗ ਗੋਲ ਕਰ ਲਿਆ, ਉਮਰ ਦੇ ਹਿਸਾਬ ਨਾਲ ਕਰ ਜਾਣਾ। ਇਹਦੇ ਪਿਛਲੇ ਪੈਰਾਂ ਤੇ ਹੀ ਹੈ ਨਾ ਮਾਰਕਿੰਗ, ਠੀਕ ਆ।
ਇਹ ਪਿਛਲਿਆਂ ਦੇ ਆ ਬਾਈ ਜੀ। ਹਾਂਜੀ
ਅਗਲੇ ਪੈਰ ਦੋਸਤੋ ਕਾਲੇ, ਤੇ ਬਾਕੀ ਥਣ ਥੁਣ ਕਰਮ ਵਾਲੀ ਨੂੰ ਬੜਾ ਕਮਾਲ ਦਾ ਲੱਗਿਆ, ਠੀਕ ਹੈ ਜੀ। ਥਣ ਦਾ ਸਾਈਜ਼ ਤੇ ਗੈਪ ਬਹੁਤ ਆ ਥਣਾਂ ਦੇ ਵਿੱਚ।
ਪੁੜੇ ਪਾੜੇ ਦੋਸਤੋ ਦੇਖ ਸਕਦੇ ਹੋ ਜੀ ਮਗਰੋਂ ਕਿੰਨੇ ਚੌੜੇ ਆ, ਠੀਕ ਹੈ। ਬਹੁਤ ਸੋਹਣੀ ਇਹ ਰਾਜ਼ੀ ਹੋ ਗਈ ਤਾਂ ਕੱਟੀ ਬਣ ਜਾਣੀ ਹੈ ਦੋਸਤੋ। ਸਵਾ ਕੁ ਸਾਲ ਉਮਰ ਹੈ ਜੀ ਤੇ ਬਾਕੀ ਫੇਸ ਫੂਸ ਦੀ ਬਹੁਤ ਸੋਹਣੀ ਹੈ। ਜਿਹੜੇ ਵੀਰ ਨੇ ਬਰੀਡਿੰਗ ਤੇ ਕੰਮ ਕਰਨਾ ਉਹਨਾਂ ਵਾਸਤੇ ਦੋਸਤੋ ਇਹ ਕੱਟੀ ਬਹੁਤ ਚੰਗੀ ਰਹੂਗੀ, ਠੀਕ ਹੈ ਜੀ। ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਬਾਕੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਉਹਨਾਂ ਆਪ ਹੀ ਜੱਜਮੈਂਟ ਕਰ ਲੈਣੀ ਹੈ। ਇਹ ਤੁਹਾਨੂੰ ਦੂਜੇ ਨੰਬਰ ਤੇ ਟੇਢੇ ਕੱਟ ਵਾਲੀ ਕੱਟੀ ਦਿਖਾਈ ਹੈ ਤੇ ਤੀਜੇ ਨੰਬਰ ਤੇ ਇੱਕ ਆਪਣੇ ਕੋਲੇ ਚਿੱਟੇ ਮੂੰਹ ਵਾਲੀ ਹੈ, ਮੀਣੀ ਹੈ ਨਾ ਇਹ?
ਮੀਣੀ ਆ ਬਾਈ ਜੀ। ਹਾਂਜੀ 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 ਵੀ ਹੈਲਦੀ ਜੀ।
ਠੀਕ ਹੈ, ਹੈਲਦੇ ਸਿੰਗ ਸੁੰਗੇ ਤੇ? ਠੀਕ ਹੈ, ਆ ਲਓ ਦੋਸਤੋ ਸਿੰਗ ਦੇਖ ਲਓ, ਠੀਕ ਹੈ। ਅੱਛਾ ਖੋਲ ਲਿਆ ਇਹਨੂੰ। ਉਮਰੋਂ ਕਿੰਨੀ ਕੁ ਹੈ ਇਹ?
ਇਹ ਹੈਗੀ ਵੀ ਡੇਢ ਸਾਲ ਦੀ, ਸਤਾਰਾਂ ਅਠਾਰਾਂ ਮਹੀਨਿਆਂ ਦੀ।
ਡੇਢ ਸਾਲ ਦੀ ਹੈ। ਠੀਕ ਹੈ ਦੋਸਤੋ, ਡੇਢ ਸਾਲ ਉਮਰ, ਮਾਰਕਿੰਗ ਤੁਸੀਂ ਦੇਖ ਸਕਦੇ ਹੋ ਜੀ, ਥੋੜੀ ਜਿਹੀ ਪੈਰਾਂ ਵਾਲੀ ਉੱਪਰ ਤੱਕ ਹੈ।
ਹਾਂਜੀ ਬਾਈ।
ਫੇਸ ਕਰਮ ਵਾਲੀ ਦਾ ਬਹੁਤ ਸੋਹਣਾ, ਐਨ ਬਿਲਕੁਲ ਨੀਲੀ ਲਾਲ ਗੁਲਾਬੀ ਅੱਖ ਆ।
ਬਾਈ ਅੱਖ ਵੀ ਬਹੁਤ ਸੋਹਣੀ ਲੱਗੀ ਹੈ, ਮਾਲਕ ਨੇ ਵਾਲੀ ਅੱਖ। ਹਾਂਜੀ।
ਤੋਰੀ ਮਾੜੀ ਜੀ ਬਾਹਰ ਕੱਢੀ ਨੂੰ ਦੋਸਤੋ, ਲਾਲ ਨੀਲੀ ਅੱਖ, ਠੀਕ ਹੈ ਜੀ। ਬਾਕੀ ਢਾਂਚਾ ਦੋਸਤੋ ਦੇਖ ਲਓ, ਬਹੁਤ ਸੋਹਣਾ ਇੱਕ ਕੱਟੀ ਦਾ, ਠੀਕ ਹੈ ਜੀ।
ਕੱਟੀ ਪਲੀ ਬਹੁਤ ਆ ਬਾਈ,
ਬਾਕੀ ਰਾਜੀ ਹੈ ਕੱਟੀ ਇਹ, ਠੀਕ ਹੈ ਜੀ।
ਕੱਟੀਆਂ ਤਕਰੀਬਨ ਸਾਰੀਆਂ ਰਾਜੀ ਆ।
ਮੈਂ ਪਹਿਲਾਂ ਹੀ ਕਹਿ ਤਾ ਵੀ ਤੁਹਾਨੂੰ ਇੱਥੋਂ ਕੱਟੀਆਂ ਇੱਕ ਤੋਂ ਇੱਕ ਚੜ ਚੜ੍ਹਦੀਆਂ ਹੀ ਮਿਲਣੀਆਂ, ਐ ਨਹੀਂ ਵੀ ਕਿ ਕੋਈ ਕਿਸੇ ਤੋਂ ਮਾੜੀ ਹੈ, ਠੀਕ ਹੈ। ਬਾਕੀ ਤੁਹਾਨੂੰ ਐ ਲੱਗਣਾ ਵੀ ਇੱਥੇ ਆ ਕੇ ਜਦੋਂ ਤੁਸੀਂ ਦੇਖੋਗੇ ਵੀ ਇਹਨਾਂ ਦੇ ਵਿੱਚੋਂ ਕਿਹੜੀ ਖਰੀਦੀਏ ਤੇ ਕਿਹੜੀ ਛੱਡੀਏ, ਠੀਕ ਹੈ। ਕਰਮਾਂ ਵਾਲੀਆਂ ਸਾਰੀਆਂ ਹੀ ਬਹੁਤ ਸੋਹਣੀ ਕੱਟੀਆਂ, ਥਣਾ ਥੁਣਾ ਦੀ ਦੇਖ ਲਓ ਦੋਸਤੋ, ਮੀਣੀ ਕੱਟੀ, ਠੀਕ ਹੈ। ਡੇਢ ਸਾਲ ਉਮਰ ਹੈ ਤੇ ਰੇਟ ਜਿਹੜਾ ਦੋਸਤੋ ਇਹਦਾ ਵੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਤੀਜੇ ਨੰਬਰ ਤੇ ਕੱਟੀ ਦਿਖਾਈ ਹੈ। ਇੱਕ ਜਿਹੜੀ ਚੌਥੇ ਨੰਬਰ ਤੇ ਕੱਟੀ ਹੈ ਦੋਸਤੋ, ਇਹ ਵੀ ਬਹੁਤ ਸੋਹਣੀ ਹੈ, ਠੀਕ ਹੈ ਜੀ। ਫੇਸ ਤੇ ਸਿੱਧਾ ਪਟਾ, ਸਿੰਗ ਐਨ ਬਿਲਕੁਲ ਛੋਟਾ ਤੇ ਗਲਾਈ ਦੇ ਵਿੱਚ ਕਰ ਲੈ। ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ। ਦੋਸਤੋ ਤੋਰ ਤੂਰ ਤੁਹਾਨੂੰ ਸਾਰੀਆਂ ਦੀ ਚੈੱਕ ਕਰਾ ਕਰਾ ਦੇਣੀ ਹੈ ਕਈ ਵਾਰ ਦੂਰੋਂ।
ਦੋ ਥਣੀ ਆ ਬਾਈ ਇਹ।
ਅੱਛਾ ਇਹ ਦੋ ਥਣੀ ਆ।
ਹਾਂਜੀ ਬਈ ਇਹ ਦੋ ਥਣੀ ਆ, ਉਹ ਵੀ ਨੀਲੀ ਰਾਵੀ ਦੇ ਵਿੱਚ ਆ ਬਾਈ।
ਅੱਛਾ ਲੋ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਤੁਹਾਨੂੰ ਪਤਾ ਹੀ ਹੈ ਵੀ ਦੋ ਥਣਾਂ ਵਾਲੀ ਤਾਂ ਵੈਸੇ ਹੀ ਨਹੀਂ ਮਿਲਦੀ, ਪਰ ਇਹ ਦੋ ਥਣਾਂ ਵਾਲੀ ਦੋਸਤੋ ਨੀਲੀ ਰਾਵੀ ਚ ਹੈ।
ਹਾਂ ਬਾਈ, ਉਹ ਵੀ ਨੀਲੀ ਰਾਵੀ ਦੇ ਵਿੱਚ ਆ ਬਾਈ, ਸਿੱਧੇ ਪੱਟੇ ਚ।
ਬਾਕੀ ਸੋਹਣਾ ਸੁਨੱਖਾਪਣ ਵੀ ਤੁਸੀਂ ਦੇਖ ਲਓ, ਠੀਕ ਹੈ ਜੀ।
ਹਾਂਜੀ
ਕਰਮ ਵਾਲੀ ਕਿਸੇ ਪਾਸਿਓਂ ਵੀ ਨਹੀਂ ਖੁੰਝੀ ਦੋਸਤੋ।
ਹਾਂਜੀ ਬਾਈ।
ਦੋ ਥਣ ਹੈ, ਜਮਾਂਦਰੂ ਹੈ, ਤੁਹਾਨੂੰ ਦਿਖਾਤੇ ਹੈ, ਦੋਵਾਂ ਦੇ ਵਿੱਚ ਇੱਕ ਇੱਕ ਹੀ ਸੁਰਾਖ ਹੋਊਗਾ। ਥਣ ਦਾ ਸਾਈਜ਼ ਬਿਲਕੁਲ ਬਰਾਬਰ ਦਾ, ਠੀਕ ਹੈ ਜੀ। ਤੇ ਕਰਮ ਵਾਲੀ ਦਾ ਕੱਦ ਕੁੱਦ ਵੀ ਸੋਹਣਾ। ਤੇ ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਉਮਰ ਬਈ ਹੈਗੀ ਹੈ ਗਿਆਰਾਂ ਬਾਰਾਂ ਮਹੀਨਿਆਂ ਦੀ।
ਗਿਆਰਾਂ ਬਾਰਾਂ ਮਹੀਨਿਆਂ ਦੀ ਹੈ, ਠੀਕ ਹੈ ਦੋਸਤੋ।
ਹਾਂ ਬਾਈ,
ਦੋ ਥਣਾਂ ਵਾਲੀ ਹੈ ਇਹ, ਗਿਆਰਾਂ ਬਾਰਾਂ ਮਹੀਨੇ ਉਮਰ, ਇੱਕ ਸਾਲ ਦੇ।
ਕੱਟੀ ਪਲੀ ਵੀ ਆ ਬਾਈ।
ਹਾਂ ਸੋਹਣੀ ਹੈ, ਚੰਗੀ ਸਵੀ ਹੈ।
ਹਾਂਜੀ ਬਾਈ,
ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਚੌਥੇ ਨੰਬਰ ਤੇ ਕੱਟੀ ਦਿਖਾਈ ਹੈ, ਠੀਕ ਹੈ, ਠੀਕ ਹੈ।
ਸੂਹ ਦੇ ਨਿਸ਼ਾਨ ਵਾਲੀ ਆ ਬਾਈ।
ਤੇ ਜਿਹੜੀ ਬੂਰੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਗੀ ਬੂਰੀ?
ਇਹ ਵੀ ਬਈ ਹੈਗੀ ਆ ਬਾਰਾਂ ਕੁ ਮਹੀਨਿਆਂ ਦੀ, ਬਾਰਾਂ ਕੁ ਮਹੀਨਿਆਂ ਦੀ ਆ ਬਾਈ, ਸਾਲ ਕੁ ਦੀ।
ਕਿੰਨੇ ਦੀ? ਮੰਨ ਕੇ ਚੱਲ ਵੀ ਸਾਲ ਦੀ ਹੋਏ ਹੈ, ਠੀਕ ਹੈ।
ਹਾਂ ਹਾਂ ਬਾਈ, ਕੱਟੀ ਬਹੁਤ ਸ਼ੌਕੀਨ ਹੈ ਵੀ ਬਾਈ।
ਤੇ ਦੋਸਤੋ
ਸਿੰਗ ਦੇਖ ਬਈ ਇਹਦਾ, ਜਮਾ ਕੁੰਡਾ।
ਸਿੰਗ ਸੁੰਗ ਚੈੱਕ ਕਰ ਲਓ ਜੀ, ਬਿਲਕੁਲ ਛੋਟੇ ਸਿੰਗ ਦੀ ਤੇ ਕੁੰਡੇ ਸਿੰਗ ਦੀ।
ਹਾਂਜੀ ਬਾਈ, ਕੱਟੀ ਪਲੀ ਆ ਬਾਈ,
ਲੈ ਲੈ ਬਾ। ਬਾਕੀ ਰੰਗ ਵੀ ਤੁਹਾਨੂੰ ਦੋਸਤੋ ਪਸੰਦ ਆਊਗਾ, ਬਹੁਤ ਸੋਹਣਾ ਰੰਗ, ਠੀਕ ਹੈ ਜੀ। ਤੇ ਬਾਕੀ ਢਾਂਚਾ ਵੀ ਇਸ ਕੱਟੀ ਦਾ ਸੋਹਣਾ, ਸੁਨਹਿਰੀ ਰੰਗ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਠੀਕ ਹੈ।
ਖਾਣੀ ਵੇਖ ਬਾਈ।
ਬਾਕੀ ਖੜਨੀ ਖੁੜਨੀ ਸਾਰੀਆਂ ਕੱਟੀਆਂ ਦੀ ਬੜੀ ਸੋਹਣੀ ਹੈ ਇਹਨਾਂ ਦੀ।
ਹਾਂਜੀ
ਲੈ ਆ ਬਾਈ, ਮੂੰਹ ਮੱਥੇ ਦੀ ਦੇਖ ਸਕਦੇ ਹੋ ਜੀ, ਧੌਣ ਧੂਣ ਕਾਫੀ ਲੰਬੀ ਹੈ।
ਤੇ ਥਣ ਤੁਹਾਨੂੰ ਦਿਖਾ ਦੇਣਾ, ਬਾਕੀ ਥਣ ਥੁਣ ਸਾਰੀਆਂ ਕੱਟੀਆਂ ਦੇ ਬਹੁਤ ਸੋਹਣੇ ਲੱਗਦੇ।
ਵੈਸੇ ਤਾਂ ਬਈ ਗਾਰੰਟੀ ਆ ਸਾਰੀਆਂ ਦੀ ਯਾਰ, ਥਣਾ ਥੁਣਾ ਲਾਉਂਦਾ ਬਾਬੇ ਦੀ ਕਿਰਪਾ ਨਾਲ।
ਅੱਛਾ, ਥਣ ਥੁਣਾ ਦੀ ਬੜੀ ਕਮਾਲ ਦੀ ਹੈ। ਠੀਕ ਹੈ, ਥਣ ਤੁਹਾਨੂੰ ਦਿਖਾਤੇ। ਠੀਕ ਹੈ ਜੀ, ਤੇ ਬਾਕੀ ਕਿਸੇ ਪਾਸਿਓਂ ਨਹੀਂ ਕੱਟੀ ਖੁੰਜੀ, ਰੰਗ ਰੁੰਗ ਵੀ ਤੁਹਾਨੂੰ ਪਸੰਦ ਆਊਗਾ। ਠੀਕ ਹੈ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਤੁਹਾਨੂੰ ਪੰਜਵੇਂ ਨੰਬਰ ਤੇ ਬੂਰੀ ਕੱਟੀ ਦਿਖਾਈ ਹੈ। ਇੱਕ ਬਿਲਕੁਲ ਛੋਟੀ ਉਮਰ ਦੀ ਕੱਟੀ ਹੈ ਬਾਈ ਕੋਲੇ। ਬੱਚਾ ਜੇ ਚੰਗੀ ਸਾਂਭ ਹੋ ਗਈ ਤਾਂ ਗਾਹਾਂ ਦੋਸਤੋ ਮੇਲਿਆਂ ਦੇ ਵਿੱਚ ਪੈਣ ਵਾਲੀ ਕੱਟੀ ਹੈ।
ਬਾਈ ਇਹ ਮੇਲਿਆਂ ਦੇ ਵਿੱਚ ਸਾਨੂੰ ਨਾ ਬਹੁਤ ਬਾਈ ਫੋਨ ਲਾਉਂਦੇ ਨੇ ਵੀ ਸਾਨੂੰ ਮੇਲਿਆਂ ਦੀ ਕੱਟੀ ਭਰ ਕੇ ਦਿਓ, ਬੱਚਾ ਹੋਵੇ ਜਿਹੜੀ ਘਰੇ ਤਿਆਰ ਕਰਕੇ।
ਹੂੰ ਨਹੀਂ ਨਹੀਂ, ਬਿਲਕੁਲ ਸੋਹਣੀ ਹੈ ਕੱਟੀ, ਸਾਰੇ ਪਾਸੋਂ ਚੰਗੀ ਹੈ।
ਠੀਕ ਹੈ ਬਾਈ। ਬਾਈ ਕੱਟ ਦੇਖ, ਅੱਖਾਂ ਦੇਖ, ਪ੍ਰੋਪਰ ਮਾਰਕਿੰਗ ਆ ਚਾਰੇ ਤਰ੍ਹਾਂ ਦੇ, ਨਹੀਂ ਤਾਂ ਵੈਸੇ ਦੋਵਾਂ ਤੇ ਹੁੰਦੀ ਆ।
ਕੱਟ ਕੁੱਟ ਠੀਕ ਹੈ, ਠੀਕ ਹੈ। ਅੱਛਾ, ਉਮਰੋਂ ਉਮਰੋਂ ਕਿੰਨੀ ਕੁ ਹੋ ਗਈ ਇਹ?
ਉਮਰ ਹੋ ਗਈ ਬਈ ਦਸ ਗਿਆਰਾਂ ਮਹੀਨੇ ਦੀ,
ਦਸਾਂ ਗਿਆਰਾਂ ਮਹੀਨਿਆਂ ਦੀ ਉਮਰ। ਠੀਕ ਹੈ ਜੀ, ਥਣ ਥੁਣ ਦੇਖ ਲਓ। ਠੀਕ ਹੈ, ਖੋਲ ਮਾੜਾ ਜਿਹਾ ਗੇੜਾ ਕਰਾ ਦਾ। ਬਾਕੀ ਪੂਛ ਵਗੈਰਾ ਲੋ ਦੋਸਤੋ ਚੈੱਕ ਕਰੋ ਜੀ। ਠੀਕ ਹੈ, ਬਿਲਕੁਲ ਪਤਲੀ ਪੂਛ। ਠੀਕ ਹੈ, ਕੱਦ ਕੁੱਦ ਕਰਮ ਵਾਲੀ ਦਾ ਚੰਗਾ। ਉਮਰੋਂ ਕਿੰਨੀ ਹੈ? ਦਸ ਮਹੀਨੇ, ਦਸ ਤੋਂ ਗਿਆਰਾਂ ਮਹੀਨੇ ਉਮਰ ਹੈ।
ਦਸ ਤੋਂ ਗਿਆਰਾਂ ਮਹੀਨੇ ਦੇ ਵਿੱਚ ਵਿੱਚ ਬਾਈ।
ਹਜੇ ਸਾਂਭਣ ਵਾਲੀ ਹੈ ਕੱਟੀ, ਜੇ ਸਾਂਭ ਗਈ ਤਾਂ ਗਾਹਾਂ ਦੋਸਤੋ ਚੰਗੀ ਨਾਮ ਬਣਾਊਗੀ ਇਹ ਮੇਲਿਆਂ ਦੇ ਵਿੱਚ। ਠੀਕ ਹੈ ਜੀ, ਜਿਹੜੇ ਵੀਰ ਭਰਾ ਸ਼ੌਂਕ ਰੱਖਦੇ ਆ ਜਾਂ ਜਿਨ੍ਹਾਂ ਨੂੰ ਪਰਖ ਆ ਨੀਲੀ ਰਾਵੀ ਦੀ, ਉਹ ਦੋਸਤੋ ਆਪ ਹੀ ਜੱਜਮੈਂਟ ਕਰ ਲੈਣਗੇ। ਲੈ ਚੱਲ ਬਾਈ। ਬਾਕੀ ਥਣਾ ਥੁਣਾ ਦੀ ਬੜੀ ਕਮਾਲ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਚਾਰੇ ਪੈਰਾਂ ਤੇ। ਫੇਸ ਤੇ ਬਿਲਕੁਲ ਟੇਢਾ ਕੱਟ ਹੈ, ਉਹ ਵੀ ਬਿਲਕੁਲ ਸਫਾਈ ਹੈ। ਕੱਟ ਦੇ ਵਿੱਚ ਕੋਈ ਐ ਨਹੀਂ ਕਿ ਵਿੰਗ ਧੜੰਗਾ ਜਾਂ ਕੱਟ ਨਹੀਂਗਾ। ਠੀਕ ਹੈ, ਥਣ ਤੁਹਾਨੂੰ ਦਿਖਾਤੇ ਆ ਜੀ। ਇਹ ਤੁਹਾਨੂੰ ਦੋਸਤੋ ਛੇ ਨੰਬਰ ਤੇ ਕੱਟੀ ਦਿਖਾਈ ਹੈ। ਠੀਕ ਹੈ, ਬਿਲਕੁਲ ਛੋਟੀ ਹੈ ਸਾਰਿਆਂ ਤੋਂ। ਟੋਟਲੀ ਤੁਹਾਨੂੰ ਛੇ ਕੱਟੀਆਂ ਦਿਖਾਈਆਂ ਜੀ, ਸਾਰੀਆਂ ਤੁਹਾਨੂੰ ਤੋਰ ਫੇਰ ਕੇ ਦਿਖਾਤੀਆਂ। ਫਿਰ ਵੀ ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਊਗਾ, ਰੇਟ ਬਾਈ ਤੋਂ ਪੁੱਛ ਲੈਣਾ, ਜਾਇਜ਼ ਹੋਊਗਾ, ਤੇ ਆਪਦੀ ਤਸੱਲੀ ਜ਼ਰੂਰ ਕਰ ਲਿਓ ਇੱਕ ਵਾਰੀ ਆ ਕੇ। ਤੇ ਚਲੋ ਠੀਕ ਹੈ ਬਾਈ ਜੀ।
ਇੱਕ ਮਿੰਟ ਬਾਈ, ਇੱਕ ਨਾ ਇਹ ਆਪਣੇ ਭਰਾ ਦੀਆਂ ਕੱਟੀਆਂ ਹਨਾ, ਉਹਦਾ ਨੰਬਰ ਸਕਰੀਨ ਤੇ ਚੱਲਦਾ ਹਨਾ, ਹਰੇਕ ਬੰਦੇ ਦਾ ਆਪਦਾ ਪੜਦਾ ਹੁੰਦਾ, ਤੇ ਉਹ ਬਾਈ ਨੇ ਸੰਪਰਕ ਕਰਿਓ।
ਹਾਂਜੀ ਹਾਂਜੀ ਜੀ ਜੀ ਠੀਕ।
ਹੁਣ ਕਈ ਬੰਦੇ ਆਪਣੀ ਜਾਣਦੇ ਆ ਪੇਜ ਵਾਲਿਆਂ ਨੂੰ ਆਪਾਂ ਨੂੰ।
ਬਾਈ ਦਾ ਨੰਬਰ ਮੈਂ ਚਲਾਤਾ, ਉਹ ਚੱਲਦਾ ਹੀ ਹੋਣਾ। ਤੇ ਹਾਂਜੀ,
ਹਾਂ ਬਾਈ, ਉਹ ਰਿਕੁਐਸਟ ਆਪਣੀ ਇੱਕ ਵੀ ਉਹ ਨਾ ਕਈ ਵਾਰੀ ਬਾ ਮੈਂ ਵੀ ਘਰੋਂ ਬਾਹਰ ਹੁੰਨਾ ਵਾਂ, ਤੇ ਉਹ ਫਿਰ ਵੀਡੀਓ ਵੇਖ ਕੇ ਮੈਨੂੰ ਵੀ ਫੋਨ ਵਾਲੇ ਤੇਰੇ ਕੋਲ ਕੱਟੀਆਂ ਖੜੀਆਂ ਵਾਂ, ਤੇ ਉਹ ਕਈ ਵਾਰੀ ਇੱਥੋਂ ਕੱਟੀਆਂ ਵਿਕ ਜਾਂਦੀਆਂ ਤੇ ਮੈਂ ਉਹਨਾਂ ਦੀ ਗੱਲ ਕਰ ਰਿਹਾ, ਉਹ ਫਿਰ ਨਾ ਦੋਨੇ ਪਾਸੋਂ ਪਜਲ ਜਿਹਾ ਹੋ ਜਾਂਦਾ ਕੰਮ।
ਹਾਂ, ਅੱਛਾ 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 ਅੱਛਾ। ਇਹ ਜੇ ਇਹਨਾਂ ਕੱਟੀਆਂ ਦੀ ਗੱਲ ਕਰਨੀ ਹੈ ਤਾਂ ਜਿਹੜਾ ਨੰਬਰ ਚੱਲਦਾ ਬਸ ਇੱਥੇ ਹੀ ਕੀਤੀ ਜਾਵੇ।
ਤੇ ਉਹ ਇਹ ਆਪਣੇ ਭਰਾ ਦੀਆਂ ਕੱਟੀਆਂ, ਉਹ ਤੇ ਗੱਲ ਕਰਿਓ ਜਿਹੜੀਆਂ ਕੱਟੀਆਂ ਦੀ, ਬਾਕੀ ਆਦੀ ਗਾਰੰਟੀ ਨਾ, ਕਿਉਂਕਿ ਬਾਈ ਇੱਕ ਹੈ ਨਹੀਂ ਸੀ ਘਰੇ, ਤੇ ਫਿਰ ਮੈਂ ਤਾਂ ਕਰਕੇ ਵੀਡੀਓ ਬਣਾ ਰਿਹਾ ਨਾਲ ਸਿਰਫ।
ਹੂੰ,
ਠੀਕ ਹੈ ਬਾਈ, ਤੇ ਉਹਨਾਂ ਨੇ ਸੰਪਰਕ ਕਰਿਓ ਕੱਟੀਆਂ ਬਾਰੇ।
ਠੀਕ ਆ,
ਠੀਕ ਹੈ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ।
ਬਿਲਕੁਲ ਬਿਲਕੁਲ ਠੀਕ ਹੈ ਬਾਈ।